ਸੋ ਇੱਥੇ ਸਤਲੁਜ ਦਰਿਆ ਨੇ Fazilka ਵਿੱਚ ਤਬਾਹੀ ਮਚਾਈ ਹੋਈ ਹੈ। ਅਜੇ ਵਿਚਕਾਰ ਲੋਕਾਂ ਦੇ ਹੁਣ ਮੂੰਹੋਂ ਇਹੀ ਨਿਕਲ ਰਿਹਾ ਹੈ ਕਿ ਰਹਿਮ ਕਰ ਰੱਬਾ, ਕਿਉਂਕਿ ਜਿਸ ਕਦਰ ਨੁਕਸਾਨ ਹੋ ਰਿਹਾ, ਜਿਸ ਕਦਰ ਪਾਣੀ ਦੀ ਮਾਰ ਪੈ ਰਹੀ ਹੈ, ਜਾਨ ਮਾਲ ਦਾ ਵੱਡਾ ਨੁਕਸਾਨ ਹੋ ਰਿਹਾ ਹੈ। ਸਤਲੁਜ ਦਰਿਆ ਨੇ ਇੱਥੇ Fazilka ਵਿੱਚ ਭਾਰੀ ਤਬਾਹੀ ਮਚਾਈ ਹੈ। Fazilka ਦੇ 20 ਪਿੰਡਾਂ ਵਿੱਚ ਪਾਣੀ ਕਰਕੇ ਹਾਲਾਤ ਬੇਹੱਦ ਨਾਜ਼ੁਕ ਬਣੇ ਹੋਏ ਨੇ। ਸੋ ਇੱਥੇ ਖੇਤਾਂ ਵਿੱਚ ਹਜ਼ਾਰਾਂ ਏਕੜ ਫਸਲ ਬਰਬਾਦ ਹੋ ਗਈ ਹੈ, ਘਰਾਂ ਵਿੱਚ ਪਾਣੀ ਵੜ ਚੁੱਕਿਆ ਤੇ ਲੋਕ ਬੇਘਰ ਹੋਏ ਨੇ। ਆਪਣੇ ਨਿੱਕੇ ਨਿੱਕੇ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਪਸ਼ੂਆਂ ਨੂੰ ਆਖਿਰ ਕਿਸ ਤਰ੍ਹਾਂ ਦੇ ਨਾਲ ਕਿੱਥੇ ਲੈ ਕੇ ਜਾਣਾ, ਸਵਾਲ ਉਹਨਾਂ ਦੇ ਸਾਹਮਣੇ ਬਣਿਆ ਹੋਇਆ ਹੈ। ਹਾਲਾਂਕਿ ਇੱਥੇ ਵੱਖ-ਵੱਖ ਥਾਵਾਂ ਤੇ ਟੀਮਸ ਜਿਹੜੀਆਂ ਨੇ, ਭਾਵੇਂ NDRF ਦੀ ਹੋਣ, SDRF ਦੀ ਟੀਮਸ ਹੋਣ, ਉਹ ਹੜ੍ਹ ਪੀੜਤਾਂ ਨੂੰ ਰੈਸਕਿਊ ਕਰਨ ਵਿੱਚ ਲੱਗੀਆਂ ਨੇ। ਬੇੜੀਆਂ ਦਾ ਸਹਾਰਾ ਲਿਆ ਜਾ ਰਿਹਾ ਹੈ, ਬੋਟਸ ਦੇ ਸਹਾਰੇ ਉਹਨਾਂ ਨੂੰ ਕੱਢਿਆ ਜਾ ਰਿਹਾ ਹੈ। NDRF ਦੀ ਟੀਮਾਂ ਨੇ ਹੜ੍ਹ ਪੀੜਤਾਂ ਨੂੰ ਇੱਥੇ ਰੈਸਕਿਊ ਕੀਤਾ ਹੈ, ਸੁਰੱਖਿਅਤ ਥਾਵਾਂ ਤੇ ਪਹੁੰਚਾਇਆ ਹੈ। ਬੇੜੀ ਦੇ ਜ਼ਰੀਏ ਫਸੇ ਹੋਏ ਲੋਕਾਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ, ਸੁਰੱਖਿਅਤ ਥਾਵਾਂ ਤੇ ਹੜ੍ਹ ਪੀੜਤਾਂ ਨੂੰ ਭੇਜਿਆ ਜਾ ਰਿਹਾ ਹੈ ਤੇ ਜਿੱਥੇ ਕਿ ਉਹਨਾਂ ਨੂੰ ਖਾਣ ਪੀਣ ਦੀਆਂ ਔਰ ਦਵਾਈਆਂ ਜਿਹੜੀਆਂ ਹੈ ਉਹ ਸੁਵਿਧਾ ਦਿੱਤੀ ਜਾ ਰਹੀ ਹੈ। ਲੇਕਿਨ ਕਿਸ ਕਦਰ ਆਪਣੇ ਘਰਾਂ ਨੂੰ ਛੱਡਣ ਲਈ ਲੋਕ ਮਜਬੂਰ ਹੋ ਰਹੇ ਨੇ, ਕਿਉਂਕਿ ਘਰਾਂ 'ਚ ਪਾਣੀ ਵੜ ਚੁੱਕਿਆ ਹੈ ਔਰ ਇਸ ਵਿਚਕਾਰ ਕਿਸੇ ਤਰ੍ਹਾਂ ਦਾ ਕੋਈ ਸੰਪਰਕ ਕਿਤੇ ਨਹੀਂ ਹੋ ਪਾ ਰਿਹਾ। ਸੋ ਇੱਥੇ NDRF ਦੀਆਂ ਟੀਮਾਂ, SDRF ਦੀਆਂ ਟੀਮਾਂ ਜਿਹੜੀਆਂ ਨੇ ਉਹ ਬੜਾ ਵੱਡਾ ਸਹਾਰਾ ਬਣ ਕੇ ਆਈਆਂ ਨੇ, ਜਿਨ੍ਹਾਂ ਵੱਲੋਂ ਬੇੜੀਆਂ ਦੇ ਜ਼ਰੀਏ ਇੱਥੇ ਲੋਕਾਂ ਨੂੰ ਸੁਰੱਖਿਅਤ ਬਾਹਰ ਕੱਢਿਆ ਜਾ ਰਿਹਾ ਹੈ। ਫਿਰ ਭਾਵੇਂ ਨਿੱਕੇ ਨਿੱਕੇ ਬੱਚੇ ਹੋਣ, ਬਜ਼ੁਰਗ ਹੋਣ, ਲੇਕਿਨ ਉੱਥੇ ਪਸ਼ੂਆਂ ਦਾ ਵੀ ਖਤਰਾ ਲਗਾਤਾਰ ਬਣਿਆ, ਜਿਨ੍ਹਾਂ ਨੂੰ ਚਾਰਾ ਨਹੀਂ ਮਿਲ ਪਾ ਰਿਹਾ, ਉਹਨਾਂ ਨੂੰ ਕਿਸ ਤਰ੍ਹਾਂ ਨਾਲ ਰੈਸਕਿਊ ਕੀਤਾ ਜਾਏ, ਇਹ ਉਹਨਾਂ ਦਾ ਸਾਹਮਣੇ ਇੱਕ ਵੱਡਾ ਸਵਾਲ ਖੜਾ ਹੋਇਆ ਹੈ, ਕਿਉਂਕਿ ਇਹ ਉੱਥੇ ਹੀ ਜੇ ਪਸ਼ੂਆਂ ਨੂੰ ਛੱਡ ਕੇ ਜਾਂਦੇ ਨੇ ਤਾਂ ਉਸ ਦਾ ਵੀ ਉਹਨਾਂ ਨੂੰ ਖਦਸ਼ਾ ਹੈ ਕਿ ਉਹਨਾਂ ਨੂੰ ਕੁਝ ਹੋ ਨਾ ਜਾਵੇ।
ਸਤਲੁਜ ਦੇ ਵਿੱਚ ਲਗਾਤਾਰ ਜਿਹੜਾ ਪਾਣੀ ਵਧ ਰਿਹਾ, ਉਸ ਦੇ ਨਾਲ ਜਿਹੜਾ ਹੈ ਕਈ ਜਿਹੜੀਆਂ ਮੁਸ਼ਕਿਲਾਂ ਵੀ ਜਿਹੜੀਆਂ ਪੈਦਾ ਹੋ ਰਹੀਆਂ ਤੇ ਤੁਹਾਨੂੰ ਅਸੀਂ ਤਸਵੀਰਾਂ ਜਿਹੜੀਆਂ ਹੈਗੀਆਂ Fazilka ਦੇ ਸਤਲੁਜ ਦਰਿਆ ਦੀਆਂ ਦਿਖਾ ਰਹੇ ਹਾਂ, ਜੋ ਕਾਵਾਂ ਵਾਲੀ ਪੁਲ ਤੇ ਅਸੀਂ ਮੌਜੂਦ ਹਾਂ ਇਸ ਸਮੇਂ ਤੇ ਤੁਹਾਨੂੰ ਦਿਖਾਣੇ ਕਿ ਕਾਵਾਂ ਵਾਲਾ ਜਿਹੜਾ ਪੁਲ ਹੈਗਾ ਉਸ ਤੋਂ ਜਿਹੜਾ ਥੱਲੇ ਜਿਹੜਾ ਪਾਣੀ ਜਿਹੜਾ ਹੈਗਾ ਵਗ ਰਿਹਾ ਸੀ, ਲੇਕਿਨ ਅੱਜ ਜਿਹੜਾ ਹੈਗਾ ਪਾਣੀ ਉੱਪਰੋਂ ਜਿਹੜਾ ਹੈਗਾ ਤਰਨਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ, ਵਹਿਣਾ ਸ਼ੁਰੂ ਹੋ ਚੁੱਕਿਆ ਹੈ ਤੇ NDRF ਦੀ ਟੀਮ, ਪ੍ਰਸ਼ਾਸਨ ਹੈਗਾ ਲਗਾਤਾਰ ਜਿਹੜਾ ਹੈਗਾ ਲੋਕ ਢਾਣੀਆਂ ਦੇ ਵਿੱਚ ਜਿਹੜੇ ਲੋਕ ਫਸੇ ਹੋਏ ਆ ਉਹਨਾਂ ਨੂੰ ਰੈਸਕਿਊ ਕਰਕੇ ਜਿਹੜਾ ਹੈਗਾ ਇੱਥੋਂ ਤੱਕ ਲੈ ਕੇ ਆ ਰਹੇ ਆ। DSP ਸਾਡੇ ਨਾਲ ਆ ਅਵਿਨਾਸ਼ ਚੰਦਰ ਜੀ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰ ਕਿੰਨੇ ਲੋਕਾਂ ਨੂੰ ਹੁਣ ਤੱਕ ਜਿਹੜਾ ਹੈਗਾ ਰੈਸਕਿਊ ਕੀਤਾ ਹੈ, ਕਿੰਨੇ ਲੋਕਾਂ ਨੂੰ ਜਿਹੜਾ ਹੈਗਾ ਰੈਸਕਿਊ ਕੀਤਾ, ਹਾਲਾਤ ਕੀ ਹੈ?
ਜੀ, ਤਕਰੀਬਨ 200 ਪਲੱਸ ਜਿਹੜੇ ਆ ਲੋਕ ਸੁਬਾਹ ਦੇ ਅਸੀਂ ਰੈਸਕਿਊ ਕਰ ਚੁੱਕੇ ਹਾਂ। ਕੱਲ੍ਹ ਵੀ ਤਕਰੀਬਨ 100 ਤੋਂ ਪਲੱਸ ਅਸੀਂ ਲੋਕਾਂ ਨੂੰ ਰੈਸਕਿਊ ਕੀਤਾ ਸੀਗਾ ਤੇ ਹਾਲਾਤ ਤਕਰੀਬਨ ਹਾਲੇ ਤੱਕ ਤਾਂ ਕੰਟਰੋਲ ਹੇਠ ਹੈ ਜੀ, ਕੋਈ ਇੰਨੀ ਘਬਰਾਉਣ ਦੀ ਲੋੜ ਨਹੀਂ ਹੈਗੀ, ਲੇਕਿਨ ਜੇਕਰ ਇਸ ਤੋਂ ਹੋਰ ਪਾਣੀ ਜ਼ਿਆਦਾ ਹੁੰਦਾ ਤਾਂ ਫਿਰ ਥੋੜ੍ਹੀ ਸਥਿਤੀ ਚਿੰਤਾਜਨਕ ਹੋ ਸਕਦੀ ਹੈ ਜੀ।
ਕਿਸ ਤਰ੍ਹਾਂ ਦੇ ਲੋਕ ਜਿਹੜੇ ਆ ਰਹੇ ਆ, ਬੱਚੇ ਵੀ ਉਹਨਾਂ 'ਚ, ਬਜ਼ੁਰਗ?
ਜੀ, ਬੱਚੇ ਵੀ ਆ ਰਹੇ, ਬਜ਼ੁਰਗ ਵੀ ਆ ਰਹੇ ਹੈ, ਲੇਕਿਨ ਕੁਛ ਲੋਕ ਜਿਨ੍ਹਾਂ ਦੇ ਘਰ ਦੀ ਥੋੜ੍ਹੀ ਹਾਈਟ ਜ਼ਿਆਦਾ ਹੈਗੀ ਹੈ, ਉਹ ਆਪਣੇ ਆਪ ਨੂੰ ਸੇਫ ਸਮਝ ਕੇ ਇੱਕ ਵਾਰ ਨਹੀਂ ਇੱਥੋਂ ਇੱਧਰ ਆ ਰਹੇ ਤੇ ਕਾਫੀ ਲੋਕ ਆਪਣੇ ਸਾਧਨ ਰਾਹੀਂ ਵੀ ਪਹਿਲਾਂ ਹੀ ਮੂਵ ਕਰ ਚੁੱਕੇ ਟਰੈਕਟਰ ਟਰਾਲੀ ਦੇ ਰਾਹੀਂ, ਲੇਕਿਨ ਜਿਨ੍ਹਾਂ ਦੇ ਕੋਲ ਆਪਣਾ ਕੋਈ ਟਰੈਕਟਰ ਟਰਾਲੀ ਦਾ ਆਉਣ ਦਾ ਸਾਧਨ ਨਹੀਂ ਹੈਗਾ, ਉਹਨਾਂ ਨੂੰ ਅਸੀਂ NDRF team ਦੀ ਮਦਦ ਨਾਲ ਬਾਈ ਬੋਟ ਜਿਹੜਾ ਇੱਧਰ ਲਿਆ ਕੇ ਸ਼ਿਫਟ ਕਰ ਰਹੇ ਹਾਂ ਜੀ।
ਕਿਸ ਤਰ੍ਹਾਂ ਦੇ ਜਿਹੜਾ ਹੈਗਾ ਤੁਸੀਂ ਜਿਹੜਾ ਹੈਗਾ ਲੋਕਾਂ ਨੂੰ ਜਿਹੜਾ ਅਪੀਲ ਵੀ ਕਰ ਰਹੇ ਹੋ?
ਹਾਂ, ਲੋਕਾਂ ਨੂੰ ਇਹੀ ਅਪੀਲ ਹੈ ਜੀ, ਸਾਡਾ ਸਹਿਯੋਗ ਕਰਨ। ਜਿਹੜੇ ਵੀ ਲੋਕ ਆਪਣੇ ਆਪ ਨੂੰ ਉੱਥੇ ਸੁਰੱਖਿਅਤ ਮਹਿਸੂਸ ਨਹੀਂ ਕਰ ਸਕਦੇ, ਸਾਡੇ ਨਾਲ ਸੰਪਰਕ ਕਰਨ। NDRF ਦੀ ਟੀਮ ਦਾ, ਹਾਂ, ਉਹਨਾਂ ਟੀਮਾਂ ਨਾਲ ਸਾਡਾ ਪੁਲਿਸ ਪ੍ਰਸ਼ਾਸਨ ਸਾਰਾ ਸਹਿਯੋਗ ਕਰ ਰਿਹਾ। ਉਹਨਾਂ ਨੂੰ ਅਸੀਂ ਇਹਨਾਂ ਦੇ ਸਹਿਯੋਗ ਨਾਲ ਇੱਧਰ ਜਿਹੜੇ ਵੀ ਰਾਹਤ ਕੈਂਪ ਬਣਾਏ ਗਏ ਪ੍ਰਸ਼ਾਸਨ ਵੱਲੋਂ, ਉੱਥੇ ਸ਼ਿਫਟ ਕਰ ਰਹੇ ਹਾਂ, ਜਿੱਥੇ ਹਰ ਤਰ੍ਹਾਂ ਦੀ ਸਹੂਲਤ ਮੌਜੂਦ ਹੈ ਜੀ।
ਤੁਸੀਂ ਵੀ ਗਏ ਸੀ ਉੱਥੇ, ਹਾਲਾਤ ਕਿਸ ਤਰ੍ਹਾਂ ਦੇ ਟਾਹਣੀਆਂ ਦੇ?
ਹਾਂ, ਨਹੀਂ, ਠੀਕ ਹੈ ਜੀ, ਹੁਣ ਦੀ ਘੜੀ ਤੱਕ ਕੰਟਰੋਲ ਵਿੱਚ ਹੈ। ਲੋਕਾਂ ਦੇ ਖੇਤਾਂ ਵਿੱਚ ਤਾਂ ਪਾਣੀ ਬਹੁਤ ਹੈ, ਫਸਲਾਂ ਡੁੱਬ ਚੁੱਕੀਆਂ, ਲੇਕਿਨ ਘਰਾਂ ਦੇ ਵਿੱਚ ਹਾਲੇ ਤੱਕ ਪਾਣੀ ਨਹੀਂ ਪਹੁੰਚਿਆ ਜੀ।
ਰੈਸਕਿਊ ਕਰਨ ਦੇ ਵਿੱਚ ਲੱਗਿਆ ਹੋਇਆ ਹੈ। NDRF ਦੀਆਂ ਜਿਹੜੀਆਂ ਟੀਮਾਂ ਹੈਗੀਆਂ ਲਗਾਤਾਰ ਜਿਹੜੀਆਂ ਸਵੇਰੇ 6 ਵਜੇ ਤੋਂ ਸ਼ਾਮ ਤੱਕ ਜਿਹੜਾ ਹੈਗਾ ਇਹ ਕੰਮ ਜਿਹੜਾ ਨਿਭਾ ਰਹੀਆਂ, ਤੇ ਉਹਨਾਂ ਵੱਲੋਂ ਜਿਹੜੇ ਅਪੀਲ ਵੀ ਕੀਤੀ ਗਈ ਹੈ ਕਿ ਜਿਹੜੇ ਲੋਕ ਜਿਹੜੇ ਜਿਨ੍ਹਾਂ ਟਾਹਣੀਆਂ ਦੇ ਵਿੱਚ ਜੇਕਰ ਲੋਕ ਹੈਗੇ, ਪਾਣੀ ਦਾ ਉਹਨਾਂ ਨੂੰ ਜੇਕਰ ਖਤਰਾ ਹੈਗਾ, ਤਾਂ ਉਹ ਜਿਹੜੇ ਹੈਗੇ ਆਪਣੇ ਪੰਚਾਇਤ ਦੇ ਕੋਈ ਮੈਂਬਰ ਹੈ, ਪਟਵਾਰੀ ਹੈ, ਪ੍ਰਸ਼ਾਸਨ ਤੱਕ ਜਿਹੜਾ ਹੈਗਾ ਉਹਨਾਂ ਨਾਲ ਸੰਪਰਕ ਕਰ ਸਕਦੇ ਤੇ NDRF ਦੀਆਂ ਜਿਹੜੀਆਂ ਟੀਮਾਂ ਹੈਗੀਆਂ ਉਹਨਾਂ ਨੂੰ ਜਿਹੜਾ ਹੈਗਾ ਉੱਥੋਂ ਸੁਰੱਖਿਅਤ ਜਿਹੜਾ ਕੱਢ ਕੇ ਜਿਹੜਾ ਹੈਗਾ ਸੁਰੱਖਿਅਤ ਥਾਵਾਂ ਵੱਲ ਜਿਹੜਾ ਲੈ ਕੇ ਆਣਗੇ। ਨਾਲ ਹੀ ਅਪੀਲ ਹੈਗੀ ਕਿ ਲੋਕਾਂ ਨੂੰ ਹਜੇ ਘਬਰਾਉਣ ਦੀ ਲੋੜ ਨਹੀਂ ਹੈ, ਸੰਯਮ ਦੇ ਨਾਲ ਜਿਹੜਾ ਹੈਗਾ ਲੋਕ ਜਿਹੜੇ ਹੈ ਕੰਮ ਕਰਨ, ਸੰਯਮ ਰੱਖਣ, ਪ੍ਰਸ਼ਾਸਨ ਉਹਨਾਂ ਦੇ ਨਾਲ ਹੈਗਾ, NDRF ਦੀਆਂ ਟੀਮਾਂ ਜਿਹੜੀਆਂ ਉਹਨਾਂ ਦੇ ਨਾਲ ਹੈ।